ਲਓ ਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ।
ਹਾਂਜੀ।
ਗੰਨਾ 220 ਕੁਆਂਟਲ ਹੋ ਗਿਆ।
ਹਾਂ, ਵਧੀਆ ਸਮਾਂ। ਕਿੰਨਾ ਲੈਣਾ ਤਾਂ ਉਹਨਾਂ ਨੇ? 220 ਹੈ?
ਹਾਂ।
ਮੈਂ ਤਾਂ ਫਿਕਰ ਲੱਗਿਆ ਪਿਆ, ਮੈਂ ਕਿਹਾ ਵੀ ਮੇਰੇ ਵਾਲਾ ਨਾ ਥੱਲੇ ਮੁੜਿਆ
ਨਾ, 200, 210 ਲੈਣਾ ਤਾਂ ਮੈਨੂੰ। ਮੈਨੂੰ ਕਹਿੰਦਾ ਤੇਰਾ 7 ਕੁਆਂਟਲ ਗੰਨਾ ਵੱਧ ਗਿਆ। ਹੈਂ? ਮੈਨੂੰ ਕਹਿੰਦਾ ਤੇਰਾ 7-8 ਕੁਆਂਟਲ ਗੰਨਾ ਵੱਧ ਜਾਣਾ। ਮਹਾ ਯਾਰ, ਮਹਾ 7-8 ਕਿੱਥੇ ਵੱਧ ਜਾਣਾ? ਮਹਾ ਯਾਰ ਉੱਥੇ ਤਾਂ ਨਬੇੜਾ ਨਹੀਂ ਹੁੰਦਾ ਹੈਗਾ, ਤੂੰ ਮਹਾ ਇਹਦੇ ਚੋਂ ਵੀ ਮੋੜਨੇ ਨੂੰ ਫਿਰਦਾ। ਕਹਿੰਦਾ ਮੈਂ ਤਾਂ ਮਜ਼ਾਕ ਕਰਦਾ, ਕਹਿੰਦਾ ਹੁਣ ਤਾਂ ਖੁੱਲ੍ਹਾ ਹੀ ਚੱਲ ਰਿਹਾ ਕੰਮ।
ਨਾ, ਨਾ, ਵਧੀਆ।
ਮੈਨੂੰ ਆਏਂ ਹੋ ਗਿਆ, ਮੈਂ ਉਹਦੇ ਵਾਲਾ ਜਿਹੜਾ ਹੈਗਾ 7-8 ਕੁਆਂਟਲ ਮੁੜੂ।
ਫੂਕਣੇ ਵਾਲੀ ਕੰਮ ਆਉਣਾ ਤਾਂ ਵੀ ਲੈ ਫੂਕ ਲਓ ਇਹਨੂੰ, ਨਹੀਂ ਤੇ ਇਹਨੂੰ ਦੇ ਦੇਣਾ ਤਾਂ।
ਉਹੀ ਕੰਮ ਹੋ ਗਿਆ। 7.5 ਗੇੜੇ, 5, 6 ਗੇੜੇ ਨੂੰ ਮੁੜਦਾ ਰਿਹਾ ਨਾ। ਉਹ ਟਰੇਲੇ ਵਾ ਜਿਹੜਾ ਮੁੜ ਕੇ ਆਉਂਦਾ, ਉਹ ਥੋੜਾ ਨਹੀਂ ਫੇਰ ਮੁੜਿਆ ਆਉਣਾ। ਮੈਂ ਇਹਨੂੰ ਤਾਰਿਆ, ਜਿਹਨੂੰ ਉੱਲੀ ਲੱਗ ਗਈ ਥੱਲੇ ਮਗਾ।
ਹਾਂ, ਹੋਰ ਕੀ।
ਆਹ ਖਾਲੀ ਕਰਿਆ ਇੱਕ ਗੇੜੇ ਨੂੰ। ਮਗਾ ਹੋਰ ਪਵਾ ਲਿਆ। ਖਾਲੀ ਵੀ ਪਵਾਇਆ ਵੀ ਗਿਆ, ਜੇ ਤਾਰੇ ਹੋਏ ਤਾਂ ਫੇਰ ਪਵਾ ਲਿਆ ਇਹਦੇ ਵਿੱਚ।
ਹੋਰ ਕਿਆ ਕਰਦਾ ਹੁਣ?
ਜਿਹੜਾ ਉਤਾਰਿਆ ਵਾ ਉੱਥੇ।
ਉਹਦੇ ਗਾ ਜਿਹਦੇ ਵਾਲੇ ਚ ਚੁਕਾਇਆ, ਉਹਦੇ ਵੀ ਖਬਰੇ ਥੱਲੇ ਪਿਆ ਹੋਣਾ। ਪਤਾ ਦਿੰਦਾ।
ਹੋ ਸਕਦਾ। ਹੋ ਸਕਦਾ।
ਉਹੀ ਕੰਮ ਫੇਰ ਹੋਇਆ, ਮੈਂ ਛੱਡ।
ਨਾ, ਨਾ, ਹੋਰ ਕਿਆ। ਚੱਲ ਦੇਖਦੇ
ਹੁਣ ਤਾਂ ਖੁੱਲ੍ਹਾ ਜਾਂਦਾ, ਬਸ ਅੱਜ ਲੱਗ ਕੇ ਘੜਨ ਸਮਝ ਲਾ।
ਗਏ ਅੱਜ ਸਾਜਰੇ ਹੀ।
ਹਾਂ।
ਅੱਜ ਲੱਗੇ ਵੇ ਵੱਢਣ ਸਾਡੇ ਵੀ, ਅੱਜ ਅੱਗੇ ਦੇ
ਬਾਈ ਬਹੁਤ ਪੁੱਛਦੇ ਤੇ। ਮੈਂ ਕਿਹਾ ਬਾਈ ਹੁਣ ਸਾਡਾ ਬੌਂਡ ਨਹੀਂ ਪੂਰਾ ਹੋਣਾ, ਠੀਕ ਨਹੀਂ ਗੱਲ?
ਨਾ, ਨਾ, ਠੀਕ ਆ।
ਹਾਂ। ਉਹਦਾ ਤੇਰਾ ਜੋਸੇ ਨਾਲ ਵੀ, ਜੋਸਾ ਕਹਿੰਦਾ ਉਹਨੂੰ ਬੀਜ ਦੇ। ਮੈਂ ਕਿਹਾ ਜੇ ਤੂੰ ਬਾਈ ਪਹਿਲਾਂ ਦੱਸ ਦਿੰਦਾ, ਜਿਹੜੀ 95 ਦੇ, 95 ਮੰਗਦਾ ਤਾ। ਮੈਂ 466 ਤੇ। ਮੈਂ ਕਿਹਾ ਤੇਰੇ ਉਹ ਕਢਾ ਲੈ, ਤੂੰ ਲੇਟ ਹੋ ਗਿਆ ਬਸ ਇੱਕ ਦਿਨ। ਤੈਨੂੰ ਚੱਲ 466 ਮੈਂ ਕਢਵਾ ਦਿੰਦੇ ਤੇ ਤੇਰੇ। ਠੀਕ ਨਹੀਂ?
ਬਹੁਤ ਭਰੀਆਂ।
ਮੈਂ ਕਿਹਾ ਅੱਠ ਭਰੀਆਂ ਬਚੀਆਂ ਵੀ, ਅੱਠ ਨੌ, ਨੌ ਪਤਾ ਨਹੀਂ ਅੱਠ। ਮੈਂ ਕਿਹਾ ਉਹ ਚੱਕ ਲਈ ਚੱਕਣੀ ਆ।
ਠੀਕ ਆ।
ਠੀਕ ਨਹੀਂ?
ਨਾਲ ਗੰਨਾ ਬਹੁਤ 20-20 ਫੁੱਟ ਦਾ ਗੰਨਾ ਹੋਣਾ।
ਬਹੁਤ ਚੱਲ ਹੋਈ ਦੇ ਫਿਰ। ਹੋਰ ਹੈ?
95।
ਹਾਂ।
ਕੱਦ ਬਹੁਤ ਹੈ ਜੀ ਇਹਦਾ।
ਹਾਂ, ਹਾਂ।
ਹਲੇ ਕਾਲੇ ਵੱਲ ਜਾਣਾ, ਉੱਧਰ ਲੇਜ਼ਰ ਕਰਨਾ।
ਹੈਂ?
ਕਾਲੇ ਤੇ ਜਾਣਾ ਹਲੇ।
ਹੁਣ।
ਕਿਆ ਕਰਨਾ ਕਾਲੇ?
ਲੇਜ਼ਰ ਕਰਨਾ।
ਲੇਜ਼ਰ ਮਾਰਦਾ ਉੱਥੇ 2.5 ਕਿੱਲੇ ਨੂੰ।
ਅੱਛਾ।
ਕੱਲ੍ਹ ਦਾ ਲੱਗਿਆ ਵਾ ਫੋਨ ਕਰੀ ਜਾਂਦਾ। ਉਹ ਮਹਾ ਤੂੰ ਪਹਿਲੇ ਨੂੰ ਤਿਆਰ ਤਾਂ ਕਰ ਲੈ, ਤਾਂ ਹੀ ਕਰਕੇ ਜਾਊਂਗਾ।
ਚੱਲ, ਆਉਂਦਾ ਮੈਂ ਵੀ, ਅੱਜ ਮੈਂ ਵਿਹਲਾ ਹੀ ਆ।
ਆ ਜੀ ਉੱਥੇ ਅੰਬ ਪੰਨੂ, ਆ ਜੀ ਉੱਥੇ ਬੈਠਣਾ ਦੁਪਹਿਰ, ਉੱਥੇ ਕੱਟਣਾ ਅੱਜ।
ਓਕੇ।
ਕਾਲੇ ਨਾ ਭੱਜੀ ਦਈਏ ਨਾ ਲਈਏ ਕਾਲੇ ਤੇ।
ਨਾ, ਨਾ।
ਹਿਸਾਬ ਨਾਲ ਬਰਾਬਰ ਦਾ ਬਰਾਬਰ।
ਖਾਤਾ ਲੈ ਲੈ। ਖਾਤਾ ਲੈ ਲੈ।
ਹੋਰ ਪਰ ਹਲੇ ਤੇ ਕਰਦਾ ਦੇਖਦੇ ਆ ਕਰੂਗੇ।
ਕਰ ਲੱਗਿਆ ਥੋੜਾ ਬਰਾਬਰ ਹੋਣਾ ਦੇਖ। ਨਾ ਕਾਲਾ ਸਾਨੂੰ ਦਿੰਦੇ, ਨਾ ਅਸੀਂ ਕਾਲੇ ਨੂੰ ਦਿੰਦੇ ਪੈਸੇ।
ਨਹੀਂ, ਨਹੀਂ, ਠੀਕ ਹੈ।
ਮੈਂ ਕਿਹਾ ਲਿਖੀ ਜਾਇਓ। ਲਿਖਣਾ ਵਧੀਆ ਗੱਲ ਹੈ।
ਬਹੁਤ।
ਠੀਕ ਨੀ ਗੱਲ?
ਹਾਂ। ਹਿਸਾਬ ਮਾਵਾਂ ਧੀਆਂ ਦਾ ਭਾਈ।
ਹਾਂ, ਨਾ, ਨਾ, ਠੀਕ ਹੈ ਗੱਲ। ਨਾਲੇ ਕਾਲਾ ਕਹਿੰਦਾ, ਉਹ ਕਹਿੰਦਾ ਲੇਜ਼ਰ ਕਰਦੇ ਬਾਹਰ। ਬਿੰਦਰ ਪਹਿਲਾਂ ਪਤਾ ਨਹੀਂ ਕਿਆ, ਬਿੰਦਰ ਨੇ ਕੁਛ ਕਿਹਾ। ਕਹਿੰਦਾ ਸਾਡਾ ਕਿਆ ਹੈ? ਕਹਿੰਦਾ ਸਾਡੇ ਤਾਂ ਕਹਿੰਦਾ ਨਾ ਦਈਏ, ਨਾ ਮੈਨੂੰ ਦਿੰਦੇ, ਨਾ ਅਸੀਂ ਦਈਏ ਸੀ ਕਹਿੰਦਾ।
ਜ਼ੀਰੋ ਬੈਲੈਂਸ ਵਾਲਾ ਖਾਤਾ।
ਜ਼ੀਰੋ ਬੈਲੈਂਸ ਦਾ। ਮੋਦੀ ਵਾਲੀ ਸਕੀਮ।
ਮੋਦੀ ਵਾਲੀ।
ਹੈਂ?
ਕਿਆ?
ਉਹ ਲੱਗਿਆ ਪਾ ਗੜਮ ਗੜਮ ਕਰਦਾ, ਹੁਣ ਸ਼ਾਮ ਨੂੰ ਲੱਗੂਗਾ 5-6 ਘੰਟੇ ਉਹਦੇ ਟਾਈਮ ਹੀ ਆ ਲੱਗੂਗਾ ਹੁਣ।
ਮੈਂ ਕਹਿੰਦਾ 3-4 ਦਿਨ ਹੋ ਗਏ ਲੱਗੇ ਨੂੰ ਇਹਨੂੰ।
ਪਹਿਲਾਂ ਪਾਣੀ ਭਰਤਾ ਤਾ ਜੀ ਸਾਹਿਬਜੋਤ ਨੇ ਭਰਤਾ ਸੀ, ਜਦ ਦੂਏ ਦਿਨ ਲੇਜ਼ਰ ਕਰਦਾ ਸਾਹਿਬਜੋਤ ਨੇ ਸਾਰੀ ਭਰਤਾ ਉਹ। ਮੈਂ ਹੁਣ ਪਲਟਾਵੇਂ ਮਾਰ, ਕੱਲ੍ਹ ਮੈਨੂੰ ਫੋਨ ਕਰੇ, ਮੈਂ ਮਾਰ ਪਲਟਾਵੇਂ ਹੁਣ।
ਪਲਟਾਵੇਂ ਮਾਰ ਕੇ।
ਨਾਲੇ ਹੁਣ ਧਰਤੀ ਹਲੇ ਤੇ ਐ ਨਿਕਲ ਆਉਣੀ ਕੰਮ।
ਹਾਂ, ਹਾਂ।
ਗੰਨਾ ਵਧੀਆ
ਇਹ ਤਾਂ ਸਾਲਾ ਤੱਪੜ ਨਾਲ ਦਾ ਹੋ ਜਾਂਦਾ।
ਹਾਂ, ਗਾਹਾਂ ਨੂੰ ਮੈਂ ਵੀ ਪਲਟਾਵੇਂ ਮਾਰਦੇ ਪਿੰਡ ਬਾਈ, ਮੈਂ ਦੇਖ ਲਿਆ ਇੱਕ ਹਾਂ, ਪਲਟਾਵੇਂ ਮਾਰਦੇ ਉਰੇ ਮੈਂ ਵੀ।
ਉਰੇ ਪਲਟਾਵੇਂ ਮਾਰਦੇ। ਹੁਣ ਤਾਂ ਪਲਟਾਵੇਂ ਕਿਹੜਾ ਤੇ ਉੱਥੇ ਕਰਨਾ, 4x4 tractor ਹੈ ਤੇਰੇ ਕੋਲ। ਸਟੈਡੀ ਵਾਲੇ ਪਲਟਾਵੇਂ ਮਾਰ ਥਲ ਦੇ ਥਲੇ ਨੂੰ ਪਾ ਕੇ।
ਹੋਰ ਕਿਆ।
ਇਹਦੇ ਹੁਣ ਸ਼ਾਮ ਨੂੰ ਕਹਿੰਦਾ 2 ਵਜੇ ਤੇ ਕਹਿੰਦਾ ਆ ਜੀ। 2 ਵਜੇ ਤੇ ਕਰਦੇ ਮਾ ਤੂੰ ਦਾ, ਠੀਕ ਨਹੀਂ ਗੱਲ?
ਨਾ, ਨਾ, ਠੀਕ ਆ।
ਕਰਦੇ ਕਿ ਆ ਜਾ, ਉਹਨੂੰ ਕਹਿਣਾ ਆ ਜਾ, ਚਲਾ ਉਰੇ ਨੂੰ ਆ ਜਾ।
ਹੋਰ ਕਿਆ, ਆ ਜਾ ਕਿਆ।
ਮੈਂ ਕਹਿਣਾ
ਤੇਰੀ ਚੀਜ਼ ਅਸੀਂ ਚਲਾਉਂਦੇ ਆਪਣੇ ਖੇਤ ਮਾ, ਤੂੰ ਆਪਣੇ ਚੀਜ਼ ਖੇਤ ਮਾ ਚਲਾ।
ਮੈਂ ਵਾਲਾ ਭਾਈ ਆਪਣਾ ਚਲਾ ਲੈਂਦਾ।
ਜੇ ਡਰਾਈਵਰ ਚਾਹੀਦਾ ਨਹੀਂ, ਮਿੰਦਰ ਲੈ ਜਾਣਾ ਫਿਰ।
ਮਿੰਦਰ ਪੱਕਾ।
ਬਹਿ ਜਾ, ਬਹਿ ਜਾ, ਦਮ ਮਾਰ ਲੈਂਦੇ, ਆ ਜਾ।
ਬੋਲੇ ਆ ਜਾ ਓਏ। ਅਸੀਂ ਕੱਢਿਆ ਬਾਈ, ਸਵੇਰੋਂ ਗਏ ਤੇ ਸਵੇਰੇ ਅਸੀਂ ਗਏ ਆ 6:30।
ਕਿੱਲਾ ਕੱਢਤਾ ਜੀ ਪੂਰਾ।
ਨਹੀਂ, ਨਹੀਂ, ਵਧੀਆ।
6:30 ਵਜੇ ਗਏ ਅਸੀਂ। ਹਾਂ।
वो बड़ा हुआ है, सूख जाएगा, धूप बहुत
ਦਮ ਮਾਰ ਪਹਿਲਾਂ, ਦਮ, ਦਮ ਮਾਰ, ਬਹਿ ਜਾ ਹਾਲੇ 2 ਮਿੰਟ। ਆਪਾਂ ਨਾ ਆਪਣੇ
ਗਰਮੀ ਗਰਮੀ ਹੋ ਪਿਆ।
ਨਹੀਂ, ਨਹੀਂ, ਦੱਸਣਾ ਪੈਣਾ ਵੀ 2 ਮਿੰਟ ਬੈਠ ਜਾ।
ਹਾਂ।
ਇੱਕ ਦੇਖ ਲੈ, ਫੋਨ ਦੀ ਮਿਸ ਕਾਲ ਵੀ ਸੁਣ ਲੈਂਦਾ।
ਉਹ ਹਾਕਾਂ ਮਾਰੀ ਜਾਏ।
ਉਹ ਹਾਕਾਂ ਮਾਰੀ ਜਾ ਲਾ ਖੜਾ।
ਸੁਣਦਾ ਹੀ ਨਹੀਂ।
ਦੇਖ ਲੈ ਕਿਆ ਇਹਦਾ ਫੋਨ ਦਾ ਕਨੈਕਸ਼ਨ।
ਇਹ ਵਾਈਬ੍ਰੇਸ਼ਨ ਲੱਗੀ ਹੋਣੀ ਫੋਨ ਨੂੰ, ਤਾਂ ਪਤਾ ਲੱਗ ਜਾਂਦਾ।
ਨਹੀਂ, ਨਹੀਂ। ਹਾਂ। ਉਦਣ ਬੀਬੀ ਵਾਲਾ ਫੋਨ ਦੂਰ ਪਿਆ ਤਾ।
ਹਾਂ।
ਉਦਣ ਇਹਨੇ ਜਦੇ ਸੁਣ ਲਿਆ।
ਆਹੋ, ਕਹਿੰਦਾ ਬੈਲ ਵੱਜਦੀ ਆ।
ਹਾਂ, ਉਹ ਤੇਰਾ ਪਤਾ ਕਿ ਸਵੇਰੋਂ ਅਸੀਂ ਗਏ ਭਾਈ 6:30 ਵਜੇ।
ਭਾਈ। ਦੱਲੀ ਵੀ ਭੁੱਲਿਆ ਭਟਕਿਆ ਪਹੁੰਚ ਗਿਆ ਅੱਜ।
ਦਿੱਲੀ?
ਹਾਂ, ਆਵੇ ਹੁਣ ਤਾਂ।
6:30 ਵਜੇ ਗਏ ਸੀ ਸਵੇਰੇ।
ਹਾਂ ਯਾਰ। ਦੱਲੀ ਵਿਹਲਾ ਹੋ ਗਿਆ, ਗੰਨਾ ਨਵੇੜਤਾ ਦੱਲੀ ਨੇ। ਹੈਂ? ਨਵੇੜਿਆ ਨਹੀਂ ਹਲੇ। ਕਿੰਨਾ ਕੁ ਰਹਿੰਦਾ?
ਉਹ ਤਾਂ 600 ਵਾਲੇ ਆ ਹੁਣ।
ਹਾਂ, ਹੁਣ ਤਾਂ ਇੱਧਰ
ਹੈ 600 ਵਾਲੇ ਆ, 400 ਵਾਲੇ ਨਹੀਂ ਹੁਣ।
ਕਿਆ ਹਾਲ ਹੈ?
ਕਿਆ ਹੋ ਗਿਆ 600 ਵਾਲੇ?
ਜਾਂ ਫਿਰ ਰੇਟ ਥੋੜਾ ਵੱਧਦਾ ਹੁਣ ਗੰਨੇ ਦਾ।
ਕਿੱਥੇ ਵੇਚਿਆ ਜਾ?
ਵੇਚਣਾ ਹੀ ਆ ਤੁਸੀਂ, ਰਾਸ ਵਾਲਿਆਂ ਨੂੰ ਦੇਣਾ ਬਾਈ ਇਹਨਾਂ ਨੇ ਹੁਣ।
ਪੱਕਾ।
ਪੱਕਾ ਰਾਸ ਵਾਲਿਆਂ ਨੂੰ 600 ਦੇਣਾ ਇਹਨਾਂ ਨੇ।
ਕਿੱਲਾ ਤਾਂ ਵੇਚਤਾ ਇਹਨਾਂ ਨੇ।
ਕਾਲਾ ਮੈਨੂੰ ਕਹਿੰਦਾ ਰੱਖ ਲੈ, ਕਹਿੰਦਾ ਮਹਾਂ ਨਹੀਂ, ਹੁਣ ਅਸੀਂ ਨਹੀਂ ਰੱਖਣਾ, ਮੈਂ ਸਾਡਾ ਪੌਣ ਘਟਦਾ ਭਾਈ ਫਿਰ। ਠੀਕ ਨਹੀਂ ਗੱਲ? ਇਹਨਾਂ ਨੇ ਆਪਣਾ ਪੌਣ ਹਿਸਾਬ ਦਾ ਕਰਾਇਆ ਤੇ ਇਹਨਾਂ ਨੇ ਰੱਖ ਲਏ 3 ਕਿੱਲੇ, ਮੈਂ ਤਿੰਨ ਰੱਖ ਲਏ।
ਕਿੱਲਾ ਹੀ ਰੱਖਿਆ।
ਕਿੱਲਾ ਹੀ ਰੱਖਿਆ।
ਉਹ ਯਾਰ ਵਜਨ ਵੀ ਤੋੜ ਦਿੰਦਾ ਗੰਨਾ
ਮਸਲਾ ਤਾਂ ਉਹੀ ਆ ਵੀਰ, ਇੰਨੀ ਦਿਨ ਮਤਲਬ ਹੁਣ ਤਾਂ ਚਾਹੇ 700 ਨੂੰ ਵੀ ਵਿਕੀ ਜਾਵੇ, ਫਿਰ ਵੀ ਵਜਨ ਤੋੜਦਾ।
ਵਜਨ ਤੋੜਦਾ ਜੀ ਗੰਨਾ।
ਹੁਣ ਤਾਂ ਤੂੰ ਆਗ ਲੈ ਕੇ ਉੱਧਰ ਆਪਣਾ ਟਰਾਲੀ ਭਰ ਕੇ ਲੈ ਗਿਆ 8 ਕੁਇੰਟਲ ਹੋਈ।
ਉਹ ਮੇਰੀ ਤਾਂ ਥੋੜਾ ਜੱਗੇ ਨੇ ਮੈਨੂੰ ਹਿਸਾਬ ਜਿਹਾ ਲਾ ਕੇ ਦੱਸਿਆ ਮਿੱਲ ਮਾ।
ਇੱਕ ਦਿਨ ਮੈਂ ਸਾਹ ਦਿੰਦਾ ਦੱਲੀ।
ਜੱਗਾ ਕਹਿੰਦਾ ਇਹਨਾਂ ਨੇ ਕਹਿੰਦਾ ਕਿਆ ਕਰਿਆ, ਕਹਿੰਦਾ 88 ਦੇ ਆਗ ਬਣਾਏ, ਕਹਿੰਦਾ ਦੋ ਭਈਏ ਰੱਖੇ ਦਿਹਾੜੀ ਪਰ, ਕਹਿੰਦਾ 800 ਰੁਪਿਆ ਭਈਆਂ ਦਾ ਬਣ ਗਿਆ। ਕਹਿੰਦਾ ਰੋਪੜ ਨੂੰ ਲੈ ਗਏ, ਕਹਿੰਦਾ 500 ਦਾ ਤੇਲ ਲੱਗ ਗਿਆ, ਕਹਿੰਦਾ 750 ਦੇ ਆਗ ਹੋਏ।
ਤਜਰਬਾ ਬਣ ਗਿਆ ਅੱਗੇ ਨੂੰ।
ਮੈਂ ਮੁੜ ਕੇ ਮੂੰਹ ਨਹੀਂ ਕਰੂੰਗੇ।
ਇਹ ਤਾਂ ਮੇਰੀ ਗੱਲ ਸੁਣ ਲੈ, ਅਮੀਨਾ ਹੁਣ ਕੱਢ ਕੇ ਲਾ ਦੇਵੇ ਰਾਤ ਦਾ। ਘਲਾੜੀ ਨਵੀਂ ਆ ਗਈ ਇੱਕ ਗੰਨੇ ਵਾਲੀ, ਆਟੋਮੈਟਿਕ। ਇੱਕ ਵਾਰੀ ਉਹ ਗੰਨਾ ਕੱਢਣਾ ਵਿੱਚ ਨੂੰ ਉਹਦੇ। ਇਹਦੇ ਪਰ ਆਈ ਦੀ ਮੈਂ ਦੇਖੀ ਫੋਨ ਪਰ।
ਨਹੀਂ ਚੱਲਦੇ, ਰੋਪੜ ਵੀ ਹੈਗੀ।
ਹੈ ਬਾਈ?
ਹੈਗੀ ਰੋਪੜ ਵੀ।
ਹਾਂ, ਇੱਕ ਗੰਨਾ ਪੈਂਦਾ ਹੈ ਨਾ, ਦੁਬਾਰਾ ਗੰਨਾ ਨਹੀਂ ਫਸਾਉਣਾ ਉਹਦੇ ਚ।
ਉਹਦੀ ਝੱਗ ਵੀ ਨਹੀਂ ਹੋਣੀ।
ਝੱਗ ਕਿੱਥੇ ਹੋਣੀ ਉਹਦੀ?
ਸਾਫ਼ ਬਿਲਕੁਲ।
ਹਾਂ।
ਹਾਂ, ਇਹ ਸਾਲਾ ਡੱਬਾ ਜਿਹਾ ਹੀ ਆ ਗਿਆ।
ਚਮਕੌਰ ਸਾਹਿਬ ਵੀ ਕਰੀ ਵੀ ਆ ਮੁੰਡੇ ਨੇ ਇੱਕ ਨੇ।
ਵਧੀਆ ਹੈ, ਹੈਂ?
ਹਾਂ, ਉਹ ਕਹੀ ਘਲਾੜੀ ਹੋਵੇ, ਜੇ ਤੇਰਾ ਹੁਣ 600 ਹੀ ਜਾਂਦਾ ਹੈ ਕੁਆਂਟਲ, ਤਾਂ 1200 ਦਾ ਕੁਆਂਟਲ ਹੋਊਗਾ।
ਜ਼ਿਆਦਾ।
ਜੇ ਤੂੰ ਆਪ ਦੱਲੀ,
1200 ਤੇ ਵੀ।
ਆਹੋ, ਇਹਨੂੰ ਰੇਹੜੀ ਲਵਾ, ਹੋਰ ਤਾਂ ਕੰਮ ਕੋਈ ਛੱਡਿਆ ਨਹੀਂ। ਰੇਹੜੀ ਵਾਲਾ ਕਰਵਾ ਇਹਦਾ।
ਮਾੜਾ ਕੰਮ ਥੋੜ੍ਹਾ।
ਮਾੜਾ ਕੰਮ ਥੋੜ੍ਹੀ ਆ।
ਗੱਡੀ ਅੱਡੇ ਪਰੇ ਲਾ ਲੈ ਜੇ।
ਇੱਥੇ ਖਾਂਦੇ ਆਪਾਂ।
ਮਾਰੇ ਇੱਥੇ ਖਾਂਦੇ।
ਜੇ ਕੋਈ ਕਰਨੇ ਵਾਲਾ ਹੁੰਦਾ, ਇਹ ਜਿਹਾ ਭਾਨੀ ਮਾਰ ਦਿੰਦਾ।
ਬਸ ਪੱਕਾ।
ਹੈਂ?
ਦੇਖ ਲੈ ਹੁਣ ਭਾਈ।
ਹਾਂ।
ਕੋਈ ਨਾ, ਕੋਈ ਨਾ, ਚੱਲ ਤੂੰ। ਹਾਂ। ਕਰ ਦੇਣਾ। ਇਹ ਆਊਗਾ, ਹਟਦਾ ਨਹੀਂ। ਆਊਗਾ, ਆ ਗਿਆ।
ਠੀਕ ਤਾਂ ਨਹੀਂ?
ਆ ਗਿਆ?
ਹਾਂ। ਆ ਜਾ।
ਆਇਆ ਨਹੀਂ ਜਨਰੇਟਰ।
ਆ ਜਾ।
ਆਇਆ, ਆਇਆ।
ਉਹ ਫਿਰਦਾ ਭਾਈ।
ਆ ਲਾਈਟ ਮੈਂ ਦੇਖਦਾ ਫਿਰ ਬੱਲੋ।
ਹਾਂ, ਹੁਣ ਸਵੇਰੋਂ ਕੱਲ੍ਹ
ਆਊਗਾ, ਆਊਗਾ, ਆਊਗਾ ਹੁਣ।
ਅਸੀਂ ਵੀ ਰਸੀਨ ਭਰਨਾ ਤਾਂ। ਲੈ ਹੁਣ ਤਾਂ ਗੱਲ ਵਿਚਾਲੇ ਰਹਿ ਗਈ ਸੀ, ਗਏ 6:30 ਵਜੇ ਸਵੇਰੋਂ ਗੰਨਾ ਸੀੜਨ, ਗੁੱਡਣ। 6:30 ਵਜੇ ਹਸਬੀ ਅੱਧਾ ਘੰਟਾ ਲੇਟ ਆਇਆ। ਅਸੀਂ 3 ਘੰਟੇ ਚ ਅੱਠ ਕਨਾਲਾਂ ਘੁਮਾਤੀ। ਕੱਦੇ ਆਏ ਵੇ ਆ।
ਨਹੀਂ, ਹੈ ਵੀ ਨਹੀਂ ਕੱਖ ਕੰਡਾ।
ਚਾਹੇ ਹੋਵੇ ਵੀ ਯਾਰ, ਵਿਸੇ ਬਹੁਤ ਹੈ।
ਉੱਥੇ ਹੈਗਾ ਜੀ।
ਨਾਲੇ ਹਾਂ, ਨਾਲੇ ਖੁਰਪੀ ਗੱਲ?
ਖੁਰਪੀ ਦੀ। ਆਹ ਜਿਹੜੀ ਫਾਲੀ ਹੁੰਦੀ ਹੈ।
ਅੱਛਾ, ਅੱਛਾ, ਫਾਲੀ ਗੱਲ।
ਹਾਂ।
ਅੱਛਾ, ਅੱਛਾ।
ਪ੍ਰਧਾਨ ਨੇ ਕਹਿਣਾ ਰੱਬ ਥੱਲੇ ਹੀ ਲਾ ਲੈ ਖੁਰਪੀ ਨੂੰ।
ਮੈਂ ਤਾਂ ਆਪ ਹੀ ਸੋਚਾਂ 'ਚ ਪੈ ਗਿਆ। ਮੈਂ ਪਹਿਲਾਂ ਵੀ ਸੋਚਾਂ 'ਚ ਪੈ ਗਿਆ ਤਾਂ ਦੂਏ ਨੂੰ। ਹਾਂ, ਕੋਹਲੀ ਗੱਲ ਵੀ।
ਅੱਛਾ।
ਫਾਲੀ ਗੱਲ ਤਾਂ ਬਹੁਤ ਵਧੀਆ ਹੈ।
ਫਾਲੀ ਨਾਲ ਤਾਂ ਨਜ਼ਾਰਾ ਬਾਈ।
ਹਾਂ, ਫਾਲੀ ਗੱਲ ਤਾਂ ਸਮਾਂ ਰੂਹ ਕਰਦੀ ਵੀ।
ਹੋਰ?
ਹਾਂ।
ਆ ਜਾ, ਆ ਜਾ।
ਆਇਆ, ਆ ਜਾ। ਤੇਰੀਆਂ ਗੱਲਾਂ ਕਰਦੇ ਤੇ ਅਸੀਂ।
ਪ੍ਰਧਾਨ ਜੀ।
ਕੱਲ੍ਹ ਤੇਰੀਆਂ ਗੱਲਾਂ ਕਰਦੇ ਤੇ। ਮੈਂ ਬੰਦਾ ਇੱਕ ਕਹਿੰਦਾ, ਇੱਕ ਬੰਦਾ ਕਹਿੰਦਾ, ਮਾਂ ਸਾਨੂੰ ਇੱਕ ਬੰਦਾ ਕਹਿੰਦਾ, ਇੱਕ ਬੰਦੇ ਉੱਤੇ ਕਹਿੰਦੇ ਤੇ ਕੱਲ੍ਹ ਤੇ ਕਾਲ ਕੋ ਬਿੰਦਰ।
ਹਾਂ।
ਕਾਲਾ, ਮਹਾ ਕਾਲਾ ਕਹਿੰਦਾ ਵੀ ਨਾ ਤਾਂ ਭਾਈ ਅਸੀਂ, ਨਾ ਇਹਨਾਂ ਨੂੰ ਪੁੱਛੀਏ ਹਿਸਾਬ ਕਿਤਾਬ, ਨਾ ਸਾਨੂੰ ਦੇਣ। ਕਹਿੰਦਾ ਸਾਡਾ ਤਾਂ ਫ੍ਰੀ ਚੱਲਦਾ ਇੱਕ।
ਨਾ, ਨਾ, ਠੀਕ ਆ।
ਨਾ ਹੁਣ ਤੇਰੇ ਕਿਆ ਕਸਰ ਰਹਿ ਗਈ ਉੱਥੇ?
ਰੋਟਾਵੇਟਰ ਮਾਰਨ ਲੱਗਾ।
ਹਾਂ, ਫਾਲੇ ਨਾ ਮਾਰੀਂ, ਉਹਨਾਂ ਨੇ ਫਿਰ ਤੇਰੇ ਜੁੰਡੇ 'ਚ ਕੱਢ ਲੈਣੇ ਫਾਲੇ।
ਨਾ, ਰੋਟਾਵੇਟਰ ਮਾਰੂੰਗਾ।
ਰੋਟਾਵੇਟਰ ਮਾਰ, ਲੇਜ਼ਰ ਕਰ, ਉਹਤੇ ਬਾਅਦ ਫਾਲੇ ਮਾਰ ਕੇ ਫਿਰ ਬੀਜ ਦੇ।
ਰੋਟਾਵੇਟਰ ਅੱਜ ਮਾਰਨ ਦੇ, ਅੱਜ ਨਹੀਂ ਮਾਰਨਾ।
ਕੱਲ੍ਹ ਨੂੰ ਮਾਰਨਾ ਲੇਜ਼ਰ?
ਕੱਲ੍ਹ ਨੂੰ ਦੁਪਹਿਰ ਜੇ ਤੇ ਮਾਰੂੰਗਾ।
ਜਾਂ ਮਰਜ਼ੀ ਮਾਰ ਲਈਂ।
ਸੁੱਕ ਮਾੜਾ ਹੈਗੀ ਹੈ ਗਿੱਲਾ।
ਨਹੀਂ, ਸੁੱਕੇ ਤੇ ਮਾਰੀਂ।
ਸੁੱਕਾ ਆਏ ਆ ਤੇਰਾ ਐਨ ਬਣ ਜਾਣਾ ਫਿਰ।
ਅੱਗੇ ਨੂੰ ਵੀ ਦੇਖਿਆ ਮੈਂ, ਸਾਲੀ ਮਿੱਟੀ ਉੱਕਣਾ ਛੱਡਦੀ ਨਹੀਂ ਹੈਗੀ। ਨਾਲੇ
ਫੇਰ ਨਹੀਂ, ਫੇਰ ਲੱਗ ਲੈਣ ਦੇ
ਫਿਰ। ਸੁਹਾਗਾ ਰੋਟਾਵੇਟਰ ਕਾ ਮਾਰੂੰਗਾ।
ਹੁਣ ਮਾਰਨ ਲੱਗਿਆ।
ਉਹ ਤੋਂ ਬਾਅਦ ਛੱਡ ਦੇਣਾ ਇੱਕ ਨਹੀਂ।
ਅੱਜ ਛੱਡ ਦੇਣਾ ਇੱਕ ਨਹੀਂ।
ਖੁੱਲ੍ਹਾ ਹੀ।
ਹਾਂ, ਸੁਹਾਗਾ ਰੋਟਾਵੇਟਰ ਮਾਰ ਕੇ ਅੱਜ ਵੀ ਰਹਿਣ ਦੇਣਾ, ਕੱਲ੍ਹ ਨੂੰ ਦੁਪਹਿਰ ਜੇ ਤੇ ਮਾਰ ਦੂੰਗੇ।
ਮੈਂ, ਤੁਸੀਂ ਕਰ, ਮੈਂ ਜੇ ਦੂਆ ਟਰਾਲਾ ਉਹ ਟਰੈਕਟਰ ਪਾ ਕੇ ਦੂਆ ਲੈ ਜਾਊਂਗਾ ਮੈਂ।
ਕਿਹੜਾ?
ਕੱਲ੍ਹ ਨੂੰ ਕਰਨਾ, ਕੱਲ੍ਹ ਨੂੰ 2 ਵਜੇ ਤੇ ਕਰ ਦੂੰਗੇ, ਬਸ ਗੱਲ ਮੁੱਕ ਗਈ।
ਤੇਰਾ ਟਰੈਕਟਰ ਕਿੱਥੇ ਹੁਣ?
ਲੈ ਜੇ, ਘਰੇ ਖੜਾ।
ਜੇ ਮੈਨੂੰ ਭਈਆਂ ਦਾ ਫੋਨ ਆ ਗਿਆ, ਜੇ ਇੱਧਰ ਮਾਰਦਾ ਹੋਇਆ ਤਾਂ ਮੈਂ ਉਹਦੇ ਨਾਲ ਟਰਾਲੀ ਖੜਾ ਕੇ ਉੱਥੇ ਉਹ ਕਰਨਾ।
ਖੜਾ ਐ। ਟਰੈਕਟਰ ਤਾਂ ਦੋ ਖੜੇ ਆ, ਤਿੰਨ ਖੜੇ, ਤਿੰਨ, ਇੱਕ ਫੋਰਡ ਵੀ ਖੜਾ।
ਫੋਰਡ ਲੈ ਜੀ, 855, 855। ਹਾਂ।
ਫਰਕ ਜਿਹਾ ਹੁਣ।
ਹਾਂ, ਅਰਜਨ ਜਾਣਾ, ਅਰਜਨ Johndeere ਲਿਆਣਾ, Johndeere ਲੈ। ਜਿਹੜਾ ਮਰਜ਼ੀ।
ਪ੍ਰਧਾਨ ਜੀ ਨੇ ਪਾਇਆ ਅੱਜ।
ਵਜਨ ਕਰਾ ਕੇ ਲੈ ਕੇ ਆਉਣਾ ਕਾਲੀ ਦਾ ਗੰਨਾ ਲੱਦੇ ਦੇ 88।
ਅੱਛਾ, ਅੱਛਾ। ਠੀਕ ਹੈ, ਠੀਕ ਹੈ।
ਉੱਥੇ ਵੀ ਹੈ।
ਵਜਨ ਕਰਾਉਣਾ ਇਹਦਾ ਵਜਨ ਕਰਾ ਕੇ।
ਵਜਨ ਕਰਾ ਕੇ ਲਿਆਉਣਾ, ਉਦਣ ਕਰਾਇਆ ਤਾ ਵਜਨ।
ਇਹਦੇ ਨਾਲੇ ਹੋਣਾ ਤਾਂ ਫਿਰ ਹੁਣ।
ਹਾਂ।
ਬਈ ਇਹ ਪੈਸੇ ਮੰਗਦੇ ਆ, ਤਿੰਨ ਵਾਰੀ ਫੋਨ ਆ ਲਿਆ, ਕਹਿੰਦਾ ਜੀ ਆਇਆ ਨਹੀਂ ਅਸੀਂ ਵੀ ਨਾ।
ਗੰਨਾ ਬੀਜਿਆ?
ਹਾਂ, ਗੰਨਾ ਬੀਜੇ ਨੇ ਤੇ ਲੈ ਕੇ 95। ਤਿੰਨ ਕਨਾਲਾਂ ਚ 10 ਕੋ 11 ਕੁਇੰਟਲ ਗੰਨਾ ਪਿਆ।
ਬਚ ਗਈਆਂ ਤੇ ਭਰੀਆਂ?
ਹਾਂ।
ਤਿੰਨ ਭਰੀਆਂ ਬਚ ਗਈਆਂ।
ਕਿੰਨੀਆਂ?
ਤਿੰਨ, ਸਾਢੇ ਤਿੰਨ ਬਚੀਆਂ ਵੀਆਂ।
ਉੱਪਰੇ ਸਿੱਟਦੀ ਟਰਾਲੇ ਦੇ ਬਾਅਦ ਮਾ।
ਨਹੀਂ, ਉਹ ਮੈਂ ਬੀਜਣ ਵਿੱਚ ਬੱਚੇ ਦੇ ਵਿੱਚ ਖੜੀਆਂ ਕਰਤੀਆਂ ਆਪਾਂ।
ਲੈ, ਖੜੀਆਂ ਨੂੰ ਨਿਕਲਿਆ ਵੇ ਪੋਗੇ ਕਿਤੇ।
ਖੜੀਆਂ ਨੂੰ ਪੋਗੇ ਕੱਢਣੇ ਆ।
ਹਾਂ।
ਫੇਰ ਲਾਉਣਾ ਇਹਨੇ।
ਫੇਰ ਲਾਉਣਾ, ਦੇਖੀ ਤੂੰ।
ਫੇਰ ਲਾਉਣਾ ਇਹਨੇ।
ਟਰਾਲਾ ਉਹ ਜਿਹੜਾ ਉਦਣ ਗੰਨਾ ਲੈ ਗਏ।
ਪਿੰਨ ਕਿਹੜੀ ਪਾਈ ਆ ਉਹ?
ਇਹ ਤਾਂ ਇਹਦੇ ਕੋਲ ਪੱਕੀ ਆ, ਪਹਿਲਾਂ 35 11, ਇਹ ਪਹਿਲਾਂ 25 11 ਚ ਚੱਲੀ ਏ।
ਹਾਂ ਜੀ, ਕਿਆ ਯਾਰ।
ਇਹਨੂੰ ਦੱਸੀ ਮਾੜਾ ਜਿਹਾ, ਇਹ ਪਹਿਲਾਂ 25 11 ਵਾ ਚੱਲੀ, ਫਿਰ 35 11 ਵਾ ਚੱਲੀ।
ਬਹੁਤ ਵਧੀਆ।
ਨਾ ਹੁਣ ਕੋਈ ਨਿਸ਼ਾਨੀ ਉਹਨੂੰ ਜੀਟ ਦੀ ਤੁਸੀਂ ਰੱਖਣ ਦਊਂਗੇ ਕਿ ਨਹੀਂ ਰੱਖਣ ਦਊਂਗੇ?
ਮਿੱਟੀ ਜੀ, ਹੋਰ ਚੱਕਰ ਆ, ਇਹਨੂੰ ਪਿੰਨ ਨੂੰ ਜਿੱਕਣਾ ਮਰਜ਼ੀ ਪਾ ਦੇ, ਥੋੜਾ ਸਰਾਖ ਸਿੱਧਾ ਹੋਣਾ ਚਾਹੀਦਾ, ਉੱਪਰ ਤੇ ਠਾਹ ਥੱਲੇ ਗਿਰਦੀ ਜਾ ਕੇ।
ਨਾ ਹੱਥਾਂ ਦਾ ਡਰ ਹੈ।
ਤੇਰੀ ਗੱਲ ਉਹ ਨਹੀਂ ਕਹਿੰਦਾ। ਇਹਦੀ ਟਰੈਕਟਰ ਦੀ ਕਿੱਥੇ ਪਿੰਨ?
ਟਰੈਕਟਰ ਦੀ ਘਰਾਂ ਪਈ ਆ।
ਫਿਰ ਆ ਉਹ ਪੈਂਦੀ ਨਹੀਂ ਇਹਨੂੰ?
ਪੈਂਦੀ ਆ।
ਫੇਰ?
ਆਹ ਜਿਹੜਾ ਪਾਉਣੇ ਨੂੰ ਬਹੁਤ ਨਜ਼ਾਰਾ। ਇਹ ਮੂਹਰੇ ਦੇਖੀ ਆ ਗਾਲੇ।
ਇਹਨੇ ਮੂੰਹ ਖੋਲ ਦੇਣਾ।
ਹਾਂ ਹਾਂ।
ਇਹ ਤਾਂ ਹੈਗੀ ਗੱਲ, ਪਤਾ
ਨਹੀਂ। ਗੱਲ ਦੱਸ।
ਪਲੇਨ ਮੂੰਹ ਹੁੱਕ ਦਾ।
ਪਿੰਨ ਪੈਂਦੀ ਨਾ।
ਉਹ ਤੇਰੇ ਜੀਟਰ ਤੇ ਤਾਂ ਹੀ ਹੋਇਆ ਹੋਇਆ ਤਾਂ ਮੂੰਹ ਉਹਦਾ ਲੰਬਾ।
ਝੂਟੇ ਵੱਜੀ ਜਾਂਦੇ ਨਾ, ਮੂੰਹ ਖੋਲ ਦੇਣਾ।
ਉਹਦੇ ਪਰ ਕੁੰਡਾ ਹੋਣਾ ਲੱਗਿਆ ਪਿਆ।
ਹਾਂ।
ਹੈਗਾ?
ਹਾਂ।
ਤੇ ਰੱਸੀ ਪਾ ਕੇ ਬੰਨ੍ਹ ਲਾ ਉੱਪਰ।
ਮੇਰੀ ਗੱਲ ਸੁਣੋ, ਉਹ ਲਵਾ ਲਾ।
ਪਹਿਲੇ ਇੱਕ ਹੋਰ ਆ ਗਿਆ।
ਕਿਆ? Johndeere, ਹਾਂ।
52 10।
52 10 ਆ ਉਹ?
52 10।
ਕੌਣ ਲੈ ਕੇ ਆਇਆ ਇਹ? ਕਰਦਾ ਤਾਂ ਪ੍ਰਧਾਨ ਜੀ।
ਸੁੱਖ ਲੈ ਆਇਆ।
ਸੁੱਖ ਨਾਲ ਹੀ ਲਿਆਏ ਹੈ।
ਅੱਛਾ, ਤੂੰ ਵੀ ਲੈ।
ਮੈਨੂੰ ਹੈਪੀ ਕਹਿੰਦਾ ਤਾ ਵੀ ਜਾਣਾ।
ਉਹ ਫੋਟੋਆਂ ਪਾਈਆਂ ਹੋਈਆਂ ਤੀਆਂ ਕੱਲ ਇਹਨਾਂ ਨੇ।
ਹਾਂ।
ਵਧੀਆ ਯਾਰ, ਮਾਲਾ ਤਰੱਕੀ ਪਰ ਰਹੇ।
84 80 ਹੋਇਆ ਤਾਂ ਉਦਣ ਆਪਣਾ, ਹਨਾ?
ਹੈਂ?
ਹਾਂ, ਆਹੀ ਆ ਪਰਚੀ।
ਹਾਂ, ਪਰਚੀ ਤਾਂ ਘਰੇ ਰਹਿ ਗਈ, ਉਹਨੂੰ ਆਹੀ ਦੱਸ ਦੇਣਾ।
ਜੀ ਹੋਰ ਕੋਈ ਨਹੀਂ, ਆਹ ਜ਼ਰੂਰ ਕਰੇਗਾ, ਇਹਦੀ ਉਹੀ ਰੱਖ।
ਨਾ, ਕੋਈ ਨਹੀਂ।
ਅੱਗੇ ਪਿੱਛੇ ਚੱਲ, ਹੁਣ ਤਾਂ ਇੰਨੀ ਪਾਉਣੀ ਨਹੀਂ।
ਨਹੀਂ, ਗੱਲ ਤੇਰੀ ਵੀ, ਇਹ ਵੀ ਤੇਰੀ ਗੱਲ ਠੀਕ ਆ।
ਹਾਂ।
ਮੇਰੇ ਕੋਲ ਤਾਂ ਇੱਕ ਹੋਰ ਪਈ ਆ ਬਣਾਈ ਵੀ ਮੂਹਰੇ।
ਅਸੀਂ ਤਾਂ ਹਲੇ ਕਹਿੰਦੇ ਤੇ ਵੀ ਦੁਪਹਿਰਾ ਜੰਬ ਵਾਲੀ ਮੋਟਰ 'ਤੇ ਕੱਟਦੇ ਆ ਉੱਥੇ।
ਕੱਟ ਲਓ, ਆ ਜਾਓ, ਉੱਥੇ ਹੀ ਲਾ ਦਿੰਦੇ ਆ, ਹੁਣ ਉੱਥੇ ਆ ਜਾ ਤੂੰ।
ਲੈ। ਆਹੋ, ਰੂਟਾਵੀਟਰ ਮਾਰਨਾ ਹੀ ਆ।
ਹਾਂ। ਉਹ ਯਾਰ ਪ੍ਰਧਾਨ, ਵੇਟ ਕਿਹੜੇ ਨਾਲ ਕਿੱਥੇ ਲਵਾਉਣੇ?
ਵੇਟ ਮੂਹਰੇ ਲਵਾ।
ਇਹਦਾ ਦੇ ਦੇ ਕਹਿੰਦਾ।
ਨਹੀਂ ਤੇ ਲਵਾਉਣੇ ਕਿੱਥੇ ਆ?
ਤੂੰ ਦੱਸ ਕਿੱਥੇ ਲਵਾਈ ਆ?
ਮੈਂ ਵੀ ਚੇਂਜ ਕਰਾਉਣੇ ਆ ਨਾ।
ਕਾਹਤੇ?
ਮੈਂ ਤਾਂ ਉੱਥੇ ਗਿਆ ਇਹਨੂੰ ਗੋਲਡ ਸਟਾਰ ਵਾਲਿਆਂ ਦੇ ਲਵਾ ਲਓ।
ਮੈਂ ਹੁੱਕ ਵਾਂਗ ਲਵਾਉਣੇ, ਜਿਹਨੂੰ ਹੁੱਕ ਅੱਗੇ ਪੈਂਦੀ ਹੋਵੇ।
ਗੋਲਡ ਸਟਾਰ ਵਾਲਿਆਂ ਦੇ। ਚੱਲ ਦੱਸ ਕਿਆ ਲੈਣਾ ਤੇ ਆਪਣੇ ਵੇਟਾਂ ਦਾ, ਬੋਲ। ਦੱਸ ਕਿਆ ਲੈਣਾ? ਹਾਂ, ਦੱਸ।
ਦੇਖਦੇ ਆ।
ਤੂੰ ਦੱਸ ਕਿਆ ਵੇਟਾਂ ਦਾ ਲੈਣਾ ਬਸ।
ਦੱਸ ਦੂੰਗਾ ਵੈਸੇ ਜਿੰਨੇ।
ਹਾਂ ਬਾ, ਇੱਧਰ ਟੰਗ ਦੀ ਪ੍ਰਧਾਨ ਜੀ, ਵਧੀਆ ਵੇਟ ਆ ਉਹ।
ਜਿੰਨੇ ਅਗਲੇ ਨੇ ਰੱਖ ਲਏ ਦੇ ਦੀਂ, ਨਹੀਂ ਕਟਾਊਂਗਾ ਵੀ ਰਹੀ।
ਪ੍ਰਧਾਨ ਲੈ ਲਓ।
ਪ੍ਰਧਾਨ ਜੀ, ਨਾਲੇ ਫਰਕ ਪੈ ਜਾਣਾ, ਵਧੀਆ ਵੇਟ ਹੈ।
ਠੀਕ ਆ।
ਇਹਨੂੰ ਪਤਾ ਨਹੀਂ ਕਿਆ ਮਾੜੀ ਆਦਤ ਹੈ, ਬਹੁਤ ਸੋਹਣੇ ਲੱਗਦੇ ਵੇਟ ਉਹ ਤੇਰੇ ਲੱਗੇ ਹੋਏ।
ਵੇਟ ਤਾਂ ਸਹੀ ਲੱਗਦੇ ਆ। ਉਹ ਹੁੱਕ ਜਾਂ ਫਿਰ ਉਹ ਕੁੰਡੇ ਲਵਾਉਣੇ ਪੈਣੇ, ਕੁੰਡੇ ਲਵਾ ਲੈਂਦੇ ਆ।
ਉਹਦੇ ਚੁੱਲ੍ਹੇ ਨੂੰ ਕੁੰਡਾ ਲਵਾ ਦੇ ਦੁੱਲੇ ਤੇ ਯਾਰ, ਹੁੱਕ ਬਣਵਾ ਕੇ ਲਾਗ।
ਕਿਹੜੇ ਚੁੱਲ੍ਹੇ ਦੇ?
ਮੈਂ ਤੈਨੂੰ ਫਿਰ ਵੀਡੀਓ ਦਿਖਾਊਂਗਾ, ਮੇਰੇ ਕੋਲ ਪਈ ਆ।
ਸਾਈਡ ਪਰ ਆਉਣੀ ਉਰੇ ਫਿਰ ਪੱਤੀਆਂ ਲਵਾ।
ਹਾਂ, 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 ਪੱਤੀ ਉਹ ਕਹਿੰਦਾ ਮੈਂ।
ਉਹਨੂੰ ਬੈਫਰ ਨੂੰ ਹੁੱਕ ਨਹੀਂ ਆਈ ਇਹਨੂੰ?
ਨਾ, ਉਹਨੂੰ ਹੈ ਨਹੀਂ।
ਜਿਹੜਾ ਸਾੜੇ ਵਾਲੀ ਪੈਂਦੀ ਹੈ।
ਨਾ।
ਗਲੀ ਉਹਨੂੰ ਨਹੀਂ ਆਈ।
ਉਹ ਵੀ ਸਾਲੀ ਗਲਤ ਹੈ।
ਉਹ ਗਲਤ ਆ।
ਉਹ ਗਲਤ ਹੈ ਜਿਹੜੀ ਆਪਾਂ ਵੀ ਪਾਉਂਦੇ ਮੂਹਰੇ ਵੇਟ 'ਚ।
ਅੱਛਾ। ਹਾਂ। ਉਹ ਵੇਟ ਵਿੱਚ ਫਸਾ ਲੈਂਦੇ ਆ।
ਹਾਂ।
ਗਲਤ ਹੈ।
ਉਹ ਗਲਤ ਆ।
ਆ ਚਾਰ ਨਟਾਂ ਪਰ ਹੈ ਸਾਰਾ ਹੀ।
3 ਕੁਇੰਟਲ ਵਜਨ ਵੀ ਆ, ਚਾਰ ਨਟਾਂ ਪਰ ਆ। ਚੌਥਾ ਨਟ ਨਹੀਂ ਹੈਗਾ ਉਹਨੂੰ। ਜੇ ਆਪਾਂ ਝੂਟਾ ਮਰਾ ਲੈਂਦੇ ਆ, ਉਹ ਵੀ ਚਾਰ ਨਟਾਂ ਪਰ ਆ।
ਹਾਂ।
ਤੇ ਕੁੰਡਾ ਕਿੱਥੇ ਲੱਗੂ?
ਜਿਹੜੇ ਉਹ ਲੱਗਦੇ ਨਾ, ਆਹ ਨਟ ਕਸ ਹੁੰਦੇ ਚਾਰ ਆਹ।
ਨਾ, ਨਾ, ਕੁੰਡਾ ਕਿੱਥੇ ਲੱਗੂ ਫੇਰ ਮੈਨੂੰ?
ਉਰੇ, ਕੁੰਡਾ ਉਰੇ ਲੱਗਣਾ।
ਉਰੀ ਲੱਗਣਾ ਕੁੰਡਾ, ਉਹ ਚਾਰ ਨਟਾਂ ਪਰ।
ਚਾਰ ਨਟਾਂ ਪਰ।
ਹਾਂ। ਲਿਆ।
ਟੋਚਨ ਨੂੰ ਆ।
ਪੱਤੀ ਬਣਵਾ ਕੇ ਲਾ ਦੇ ਚੇ।
ਦੋਵੇਂ ਪਾਸੇ ਕੁੰਡੇ ਲਵਾ ਲੈ ਗੱਬੇ, ਟੋਚਨ ਕਰਕੇ ਪਾ ਲੈ।
ਯਾਰ ਮੇਰੀ ਗੱਲ ਸੁਣ ਤੂੰ। ਸਾੜੇ ਨਾ ਤੂੰ ਕਹਿ ਵੀ ਚਾਰ ਨਟਾਂ ਪਰ ਉਹ। ਸਾੜੇ ਪੱਤੀ ਤੇ ਦੇਖ ਕਹੀ ਲਾਈ ਉੱਪਰ।
ਤੁਹਾਡੇ ਸਾਈਡ ਤੋਂ ਪੱਤੀ ਹੋਣੀ ਫਿਰ।
ਉਹ ਅਸੀਂ ਪੱਤੀ ਲਵਾਤੀ ਭਾਈ ਵੇਟਾਂ ਨੂੰ।
ਆਹ ਜਿਹੜੀ ਆਹ ਐ ਨਟਾਂ ਪਰ ਹੋਏ ਤੇਰੇ।
ਮੇਰੇ ਤਾਂ ਇਹਨਾਂ ਪਰ ਆ ਸਿਰਫ।
ਅਸੀਂ ਪੱਤੀ ਲਵਾਈ ਹੋਈ ਆ।
ਅਸੀਂ ਇਹਨਾਂ ਨਟਾਂ ਤੇ ਪੱਤੀ ਲਵਾਈ ਵੀ ਆ।
ਇਹ ਆ ਫਿਰ ਮੈਂ ਪੱਤੀ ਲਵਾਵਾਂ।
ਪੱਤੀ ਲਵਾਈ ਵੀ ਦੁੱਲੇ ਤੇ ਲਵਾਈ ਨਾਲੇ ਦੇਖੀ। ਇਹੀ।
ਅਸੀਂ ਤਾਂ ਬਹੁਤ ਮੋਟੀਆਂ ਪੱਤੀਆਂ, ਮੇਰੇ ਤੇ ਨਟ ਤੋੜ ਤੇ ਤੇ ਵੇਟ ਨੇ, ਮੈਂ ਤਾਂ ਪੱਤੀਆਂ ਲਵਾਈਆਂ।
ਹਿੱਲਣ ਨਾ ਵਾਸਤਾ।
ਉਹ ਤਾਂ ਹੈ ਹੀ ਆ, ਫਿਰ ਤਾਂ ਠੀਕ ਆ।
ਜੇ ਤਾਂ ਲਾਉਣੇ ਵੀ ਹੋਏ ਕੋਈ ਗੱਲ ਨਹੀਂ, ਦੱਸ ਦੀਂ। ਜਾਇਜ਼ ਜੇ ਰੇਟ ਜੇ ਬਣਦੇ ਹੋਏ ਸੌਦਾ ਪ੍ਰਧਾਨ ਵਾਲੇ ਨੂੰ ਲਾ ਦੂੰਗੇ। 5210 ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ 5210 ਟਰੈਕਟਰ 5210 ਹੀ ਮੈਂ ਤਾਂ ਚਲਾਇਆ ਕਾਲੇ ਵਾਲਾ ਬਹੁਤ ਪਹਿਲਾਂ।
ਉਹਨੂੰ ਹੁਣ ਚਾਰ ਨਟ ਤੈਨੂੰ ਆਹ ਹੋ ਗਏ।
ਵਾਹ, ਇਹ ਚਾਰ ਮੇਰੇ ਵਾਲੀ ਨੂੰ।
ਤੇ ਚਾਰ ਆ ਵੀ ਹੋ ਗਏ ਉਹਨੂੰ।
ਕਿਹੜੀ ਨੂੰ? ਉਹਨੂੰ ਤੇਰੇ ਵਾਲੀ ਨੂੰ ਹੈ।
ਪੱਤੀ ਲਵਾਈ ਜਿਹੜੀ ਅਸੀਂ।
ਭੈਣੀ ਕਰਦਾ ਹੀ ਬਹੁਤ ਆ।
ਇਹਨਾਂ ਨੇ ਲੜ ਪੜਾ ਬੱਲਾ, ਇਹਨਾਂ ਨੇ ਲੜ ਪੜਾ
ਕਦੇ ਕਦੇ ਵੇਚਦੇ।
ਤੁਹਾਡੇ ਤਾਂ ਠੀਕ ਹੈ। ਹਾਂ। ਤੁਹਾਡੇ ਠੀਕ ਹੈ।
ਮੈਂ ਕਹਿੰਦਾ ਹੁਣ ਵੇਟ ਜੇ ਵੇਚ ਤੂੰ ਪ੍ਰਧਾਨ ਵੀ ਲਵਾ ਲੂਗਾ, ਤੇਰੇ ਵਾਲੇ ਨੂੰ ਉੱਪਰ ਗੋਲਡ ਸਟਾਰ ਵਾਲੇ ਵੀ ਲਵਾ ਲੂਗੇ।
ਉਹਦਾ ਪਤਾ ਲੱਗਾ ਤੂੰ ਸਲਾਹ ਉਲਟ ਦੀ ਗਈ ਤੇ।
ਕਿਆ? ਕਿਆ ਦੀ?
ਮੈਂ ਸਲਾਹ ਉਲਟ ਦੇਤੀ।
ਕਿਆ ਦੀ?
ਕੁੰਡੇ ਵਾਲੀ।
ਨਹੀਂ, ਕਹਿੰਦਾ ਵੇਟ ਲਵਾ ਲੈਣੇ।
ਨਾਲੇ ਮੈਂ ਆਊਗਾ, ਸਲਾਹ ਲੈ ਕੇ ਜਾਊ ਕੋਈ ਨਾ ਕੋਈ।
ਹਾਂ। ਨਹੀਂ, ਉਦੋਂ ਸਲਾਹ ਵਧੀਆ ਹੋ ਗਈ ਉਰੇ। ਟਰੈਕਟਰਾਂ ਦੀ ਉਰੇ ਬੈਠੇ ਤੇ ਪੰਜ ਸੱਤ ਜਾਣੇ। ਸਾਰੇ ਉਰੇ ਇਕੱਠੇ ਹੋ ਗਏ, ਆਹ ਟਰੈਕਟਰ ਲਓ, ਆਹ ਟਰੈਕਟਰ ਲਓ। ਐਨੇ ਨੂੰ ਚੱਲ ਜੱਗਾ ਵੀ ਆ ਗਿਆ, ਜੱਗਾ ਕਹਿੰਦਾ ਵੀ ਹੁਣ ਫੋਰ ਵੀਲ ਦਾ ਜ਼ਮਾਨਾ ਆ ਗਿਆ। ਮੈਂ ਕਿਹਾ ਚਲੋ ਫੋਰ ਵੀਲ ਹੀ ਲੈ ਲੈਂਦੇ।
ਜੱਗਾ ਹਾਲੈਂਡ ਮਗਰ ਪਿਆ ਉਹਦਾ।
ਹੈਂ? ਨਹੀਂ, ਚੁਆਇਸ ਆਪਣੀ ਆਪਣੀ ਕਹਿੰਦਾ।
ਚੁਆਇਸ ਆਪਣੀ ਜਿਹੜੀ ਜਾਈ ਦਾ ਆਈ ਆ 4x4।
ਨਹੀਂ, ਉਹ ਤਾਂ ਚਾਹੀਦੀ ਹੈ।
ਨਹੀਂ, ਛੋਟਾ ਜਿਹਾ ਬੜਾ।
ਹੁਣ ਕੀ ਚੌਂਤੇ ਵਾਲਾ ਕਾਲਾ ਕਹਿੰਦਾ, ਕਹਿੰਦਾ ਮੈਂ 4x4 ਲੈਣਾ ਦਾ।
ਕੱਲ ਮੈਂ ਆਹ ਮਾਰੇ ਨਾ।
ਹਾਂ।
ਪਲਾਉ ਮਾਰੇ।
ਹਾਂ।
ਜਗਦੀਪ ਨੇ ਦੇਖਿਆ ਕੋਲ ਖੜ ਕੇ ਵੀ ਕਿੰਨਾ ਫਰਕ ਹੈ।
ਆਹੋ ਫਿਰ।
ਉਹਦਾ ਹੈ ਵਾ।
ਤੁਰੇ ਹੀ ਨਾ, ਟੂ ਵੀਲ ਚ ਤਾਂ ਤੁਰੇ ਹੀ ਨਾ ਟਰੈਕਟਰ।
ਤੁਰਨਾ ਹੀ ਨਹੀਂ ਨੇ, ਫੋਰ ਵੀਲ 'ਚ ਫਰਕ ਆ।
ਤੁਰਨਾ ਹੈਗਾ।
ਅੱਧੇ ਹੀ ਲੈ ਕੇ ਨਹੀਂ ਤੁਰਦਾ, ਜਿੰਨੀ ਪਟਾਈ ਕਰੀ ਮੰਨ ਲਓ ਉਹਦਾ ਅੱਧਾ ਲਾਉਂਦੇ ਸੀ ਨਾ, ਉੱਥੇ ਵੀ ਔਕੜਾ ਸਲਿੱਪ ਮਾਰ ਕੇ ਮਸਾਂ ਤੁਰਦਾ ਤਾ। ਕਿਤੇ ਚਾਹੇ ਆਹ ਨੌਵੇਂ ਲਾ ਲੈ, ਨੌਵਾਂ ਵਾਲੇ ਕੰਮ ਕਰਦੇ ਆ।
ਤੁਰ ਪੈਂਦਾ ਨਾਲੇ।
ਕਟਾਈ ਬਹੁਤ ਕਰਦੇ ਇਹਦੇ ਨਾਲ।
ਫਰਕ ਤਾਂ ਹੈ।
ਮੈਂ ਉਹਦੇ ਨੌ ਹਲ ਪਾਏ ਵੇ ਤੇ।
ਹੁਣ ਦਿੱਲੀ ਜਿੱਧਰ
ਫਿਰ ਵੀ ਮੈਂ ਫੋਰ ਵੀਲ ਲਾ ਕੇ ਬਾਇਆ।
ਲਿਆਉਣਾ।
ਸਾਰੀ ਥੱਲੇ।
ਵਹਾਈ ਨੂੰ ਕੋਈ ਵੀ ਚੀਜ਼ ਪਾਉਣਾ ਬਾਈ ਨੂੰ ਰੋਡ ਪਰ ਕਰਦੀ।
ਨਾ ਵੇਚਣਾ, ਨਾ ਵੇਚੀਂ, ਨਵਾਂ।
ਰੋਡ ਪਰ
ਖੇਤ ਚ ਚਾਹੇ ਤਾਂ ਸੁਹਾਗਾ ਮਾਰਨਾ, ਸੁਹਾਗੇ ਨੂੰ ਵੀ ਦੇਖ ਲਈ ਕਿੰਨਾ ਫਰਕ ਹੈ। ਰੂਟਾਵੀਟਰ ਨੂੰ ਲੋੜ ਨਹੀਂ। ਰੂਟਾਵੀਟਰ ਨੂੰ ਨਹੀਂ ਹੈਗੀ।
ਰੂਟਾਵੀਟਰ ਤੋੜਦਾ ਗਾ।
ਰੂਟਾਵੀਟਰ ਨੂੰ ਲੋੜ ਹੈਗੀ ਜੇ ਤੇ ਗਾਹਣ ਵਿੱਚ ਪਾਉਣਾ, ਫਿਰ ਫਾਇਦਾ ਹੈ। ਬਾਕੀ ਹੋਰ ਜਿਹੜਾ ਕੁਝ ਮਰਜ਼ੀ ਕਰਨਾ ਤਾਂ ਤਵੀਆਂ, ਹਲ ਤਾਂ ਫੋਰ ਵੀਲ ਲਾ ਕੇ ਕਰੀਂ, ਖੇਤ 'ਚ ਜਿਹੜਾ ਕੰਮ ਕਰਨਾ।
ਲੈ ਉਦਣ ਵਾਕਿਆ ਇਹਦੇ ਖੇਤ ਪੁੱਛ ਕੇ ਜੇ ਸਾਈਡ ਨਿਕਲੇ ਆ।
ਲੈ।
ਰੂਟਾਵੀਟਰ ਪ੍ਰਧਾਨ ਕਹਿੰਦਾ ਖੇਤ ਨੂੰ ਹੁਣ ਪਤਾ ਲੱਗਿਆ ਵੀ ਵਾਹੀ ਹੋਈ ਆ।
ਹਾਂ।
ਹੁਣ ਮਹਾਰਾਜ ਦਾ ਨਾਮ ਲੈ ਕੇ ਏਦਾਂ ਹੀ ਬਣਾਵਾਂਗੇ। ਠੀਕ ਨਹੀਂ ਗੱਲ?
ਫਰਕ ਤਾਂ ਹੈਗਾ, ਬੜੀ ਚੀਜ਼ ਦੇ ਬਾਹੀ ਵੀ ਚੰਗੀ ਕਰਨੀ ਆ।
ਫਰਕ ਤਾਂ ਹੈਗਾ ਹੀ ਆ ਬਾਈ।
ਝੁੰਡ ਦਾ ਕਾਲੇ ਥੱਲੇ ਪਿਆ ਤੈਨੂੰ ਸਾਰੇ ਹੀ।
ਹਾਂ, ਸਾਰ ਤੋੜ।
ਫਾਲੇ ਨਾ ਪਾਈਂ ਉਹਦੇ ਚ ਬਸ ਹੁਣ।
ਫਾਲੇ ਨਾ ਪਾਈਂ।
ਕੋਈ ਜਿਹੜਾ ਜੂੰਡਾ ਨਹੀਂ ਉੱਪਰ ਆਉਣਾ।
ਬਾਅਦ ਮੈਂ ਪਾ ਲੂੰਗਾ।
ਹੈਂ?
ਲੇਜ਼ਰ ਦੇ ਬਾਅਦ।
ਲੋੜ ਹੀ ਨਹੀਂ ਪਾਉਣੀ।
ਲੇਜ਼ਰ ਤੇ ਬਾਅਦ ਦੱਸਾਂ ਕਿਆ, ਮੇਰੀ ਗੱਲ ਸੁਣ, ਦੱਸਾਂ ਕਿਆ ਕਰੀਂ। ਆਹ ਲੈ ਕੇ ਜਾਈਂ ਤਵੀਆਂ, ਇਹਨਾਂ ਨੇ ਕੁਛ ਨਹੀਂ ਛੇੜਨਾ ਤੇਰਾ ਕੋਈ। ਇਹਨਾਂ ਨੇ ਤੇਰਾ ਐ ਨਹੀਂ ਕਰਨਾ ਵੀ ਇੱਕ ਸਾਈਡ ਮਿੱਟੀ ਖੱਟੀ ਕਰਤੀ, ਉੱਚੀ ਕਰਤੀ। ਇਹਨਾਂ ਨੇ ਪੱਧਰਾ ਪੱਟਣਾ, ਐਨ ਪੱਧਰਾ ਪੱਟੀ ਇਹਨਾਂ ਨਾਲ ਰੂਟਾਵੇਟਰ ਮਾਰ ਕੇ ਸਾਈਡ ਕੱਢ ਕੇ ਗੰਨਾ ਬੀਜ ਦੀਂ ਬਸ।
ਉਹਦੇ ਬਾਅਦ ਵੀ ਹਲ ਨਾ ਮਾਰਾਂ?
ਕੁਛ ਨਾ ਮਾਰੀਂ ਉਹਦੇ ਚ, ਹਲ ਨਾ ਮਾਰੀਂ। ਉਹਨੇ ਤੇਰੇ ਹਲ ਨੇ ਤਾਂ ਤੇਰੇ ਜੂੰਡੇ ਕੱਢ ਲਏ ਹੋਣੇ ਬਾਹਰ, ਫੇਰ ਫਾਇਦਾ ਕਿਆ ਪਲਟਾਵੇਂ ਮਾਰੇ ਦਾ? ਉਹਦਾ ਗੰਨਾ ਤੇਰਾ ਬਾਹਰ ਆ ਜਾਣਾ ਫੇਰ ਸਾਲਾ, ਉਹਨੇ ਜੰਮਣਾ ਫੇਰ। ਜਿਹੜਾ ਹੁਣ ਥੱਲੇ ਦੱਬ ਹੋ ਗਿਆ, ਉਹਨੇ ਜੰਮਣਾ ਨਹੀਂ, ਮਰ ਜਾਣਾ।
ਘੇਰਾ ਮਾਰ ਕੇ ਲਾਇਆ ਕਿ ਸਿਆੜੀ ਸਿਆੜੀ ਲਾਇਆ ਪਲੋ?
ਭਾਈ ਪਲੋ ਨਾ ਮੈਂ ਤੈਨੂੰ ਦੱਸਦਾ, ਇਹ ਪਲੋ ਤੇ ਆਪਣੇ ਦੂਏ, ਕਿਆ ਇਹਦਾ ਨਾਂ?
ਹਾਈਡ੍ਰੋਲਿਕ ਵਾਲੇ।
ਹਾਈਡ੍ਰੋਲਿਕ ਦਾ ਹੈਗਾ, ਇਹਦੇ ਇੱਕ ਸਾਈਡ ਨਹੀਂ ਪੱਤੀਆਂ ਘਸ ਗਈਆਂ ਇਹਦੀਆਂ।
ਸੁਸਾਇਟੀ ਵਾਲੇ ਹੋਣੇ ਆ।
ਸੁਸਾਇਟੀ ਵਾਲੇ ਦੇ ਇੱਕ ਸਾਈਡ ਘੱਟ ਲੱਗਦੇ ਤੇ ਪੱਤੀ ਨਹੀਂ ਹੈਗੀ ਇੱਕ ਸਾਈਡ।
ਅੱਛਾ।
ਫਿਰ ਮੈਂ ਇੱਕ ਸਾਈਡ ਹੀ ਮਾਰੇ, ਉਹ ਸਾਰਾ ਐਂ ਘੁਮਾਈ ਗਿਆ।
ਠੀਕ ਹੈ।
ਇੱਕ ਨਹੀਂ ਫਾਇਦਾ ਨਹੀਂ, ਗੱਭੇ ਬਹੁਤ ਨੀਵਾਂ ਹੋ ਜਾਂਦਾ।
ਹੈਂ?
ਜੇ ਆਪਾਂ ਦੋਏ ਪਾਸੇ ਘੇਰੇ ਰੱਖ ਲੈਂਦੇ ਆ, ਆਪਾਂ ਨਹੀਂ ਹਾਈਡ੍ਰੋਲਿਕ ਸਿਸਟਮ ਕਰਦੇ, ਗੱਭੇ ਬਹੁਤ ਨੀਵਾਂ ਆ ਜਾਂਦਾ।
ਸਿਮਰਨ ਮਾਰਦਾ ਸੈਕਟਰੀ ਮੁੰਡਾ ਆਹ ਜਿਹੜਾ ਆਪਣਾ, ਇਹਦੇ ਖੇਤਾਂ 'ਚ ਦੇਖ ਲੈ, ਪਲਟਾਵੇਂ ਵਾਲਿਆਂ 'ਚ ਵੀ ਲੇਜ਼ਰ ਕਰਕੇ ਆਇਆ, ਇਹਦਾ ਕੋਈ ਖੂੰਜਾ ਉੱਚਾ ਨਹੀਂ ਹੁੰਦਾ। ਪਤਾ ਨਹੀਂ ਕਿਹੜੇ ਹਿਸਾਬ ਨਾਲ ਮਾਰਦਾ ਇਹ ਸਿਮਰਨ। ਗੱਭੇ ਵੀ ਨਹੀਂ ਦੇਖ ਲੈ ਖੇਤ ਨੂੰ ਡੂੰਘਾ ਕਰਦਾ ਹੈਗਾ।
ਜਿਹੜਾ ਗੱਭੇ ਡੂੰਘਾ ਹੋ ਜਾਂਦਾ, ਉਹੀ ਭਰਨਾ ਔਖਾ ਹੋ ਜਾਂਦਾ।
ਹਾਂ।
ਹਾਂ, ਮੈਂ ਹੁਣ ਮਸਾਂ ਭਰ
ਬਹੁਤ ਵਧੀਆ ਮਾਰਦਾ ਪਲਟਾਵੇਂ।
ਉਹੀ ਨਹੀਂ ਭਰ ਹੁੰਦਾ।
ਉਹ ਸਿੰਗਲ ਘਰ ਪਿਆ, ਪਲਟਾਵੇਂ 'ਚ ਨਹੀਂ ਰਹਿੰਦਾ ਹੈਗਾ।
ਹਾਂ, ਪਲਟਾਵੇਂ 'ਚ ਨਹੀਂ ਰਹਿੰਦਾ।
ਆ ਉਹਦੇ ਡਿਸਟ੍ਰੀਬਿਊਟਰ
ਜਾਂ ਆਪਣਾ
ਪਲਟਾਵੇਂ 'ਚ ਇੱਕ ਸਾਈਡ ਜਾਊਗਾ, ਐਨ ਸਾਈਡ ਪਰ।
ਸਾਈਡ ਪਰ ਜਾਊਗਾ।
ਅੱਗੇ ਭਰ ਜਾਂਦਾ
ਸਾਈਡ ਪਰ ਜਾਊਗਾ।
ਨਹੀਂ, ਫਿਰ ਹੋਰ ਇੱਕ ਸਿਸਟਮ ਕਰ ਲਵੇ। ਹਾਂ। ਘੇਰਾ ਹੀ ਆ।
ਹਾਂ।
ਮੁੜ ਕੇ ਦੁਬਾਰਾ ਫੇਰ ਲਾਈ ਆ।
ਨਾਲੇ ਟਰੈਕਟਰ ਜਦੇ ਘੁੰਮੇ ਆਉਂਦੇ ਆ ਯਾਰ, ਬ੍ਰੇਕ
ਟਰੈਕਟਰ ਨੂੰ ਲੱਗਦਾ ਘੁੰਮਣੇ ਨੂੰ।
ਪੁੱਠਾ ਗੇੜਾ ਲਾ ਦੇਵੇ ਫਿਰ, ਹੈਂ?
ਨਹੀਂ, ਘੁੰਮ ਕੇ ਜਿੱਕਣ ਆਪਾਂ ਗੰਨੇ ਵਾਲੀ ਸਾਈਡ ਕੱਢਦੇ ਆ, ਦੂਏ ਪਾਸੇ ਤੇ ਫੇਰ ਆ ਜਾ।
ਉਸ ਤਰ੍ਹਾਂ ਹੀ ਆ।
ਪੈਣਾ ਤਾਂ ਵੀ ਇੱਕ ਪਾਸੇ ਫਰੀ ਜਾਣਾ, ਖਾਲੀ ਜਾਣਾ ਪੈਣਾ, ਇੱਕ ਪਾਸੇ।
ਲੋੜੇ ਨੂੰ ਤਾਂ ਹਾਈਡ੍ਰੋਲਿਕ ਉੱਥੇ ਹੀ ਘੁਮਾ ਦੇ ਫਿਰ ਤਾਂ ਤੇਰਾ
ਉੱਥੇ ਘੁੰਮ ਜਾਂਦਾ ਤਾਂ।
ਹੱਥ ਗੈਲ।
ਹਾਂ, ਦੂਏ ਪਾਸੇ ਹਾਂ। ਹੇਠਾਂ, ਦੂਏ ਉੱਪਰ।
ਇਹਨੇ ਤਾਂ ਤੇਲ ਬਦਲ ਦੇਣਾ।
ਉਹ ਵੀਰੇ ਨਹੀਂ ਬਦਲ ਹੁੰਦਾ ਹੁਣ।
ਡਿਸਟ੍ਰੀਬਿਊਟਰ।
ਪਾਈਆ ਤੇਲ ਹੈ ਉਹਨੂੰ।
ਕਿਹੜਾ
ਤੇਲ? ਤੇਲ ਬਦਲ ਹੁੰਦਾ ਬੜੇ ਜੈਕ ਨੂੰ, ਟਰਾਲਿਆਂ ਨੂੰ।
ਹੁਣ ਟਰੇਲਿਆਂ ਵਿੱਚ ਤੇਲ ਜ਼ਿਆਦਾ ਹੈ।
ਇਹ 'ਚ ਪੈਣਾ 2-2 ਲੀਟਰ, 2.5-2.5 ਲੀਟਰ ਚੜ੍ਹਦਾ ਉੱਪਰ ਥੱਲੇ ਉਹ ਪਾਈਆ ਤੇਲ ਹੈ।
ਚੜ੍ਹਦਾ। ਇਹਨੂੰ
ਸਾਲੇ ਨੂੰ ਕੱਢ ਦੇ, ਆਪਣੇ ਟਰੈਕਟਰ ਦਾ ਚੜ੍ਹਾ ਦੇ।
ਉਹਦਾ ਕੱਢਣਾ ਤੂੰ ਕੱਢ ਦੇ। ਪਾਈਆ ਤੇਲ।
ਉਹਦਾ ਤੇਲ ਕੱਢ ਕੇ ਆਪਣੇ ਟਰੈਕਟਰ ਵਾਲਾ ਤੇਲ ਪਾ ਉਹਦੇ 'ਚ ਬਸ।
ਨਹੀਂ, ਕਾਹਨੂੰ ਐਡਾ ਪੰਗਾ ਲੈਣਾ, ਘੁਮਾ ਕੇ ਮਾਰੂੰਗੇ ਜਿੱਦਣ।
ਨਹੀਂ, ਮੈਂ ਵੀ ਆਹੀ ਸੋਚਦਾ ਤਾ। ਬਾਕੀ ਇੱਕ ਹੋਰ ਦੱਸਾਂ ਬਾਈ, ਕਿਸੇ ਦਾ ਪੁਰਾਣਾ ਟਰੈਕਟਰ ਨਹੀਂ ਹੈਗਾ।
ਨਵੇਂ ਹੀ ਆਉਣੇ।
3630 ਨੂੰ ਚੱਲ ਕੇ ਆਇਆ ਤਾਂ ਨਵੇਂ ਨੂੰ।
ਨਵੇਂ ਹੀ ਆ ਹੁਣ, ਇਹ ਤਾਂ ਹੈ ਨਹੀਂ, ਅੱਗੇ ਵਾਲਾ ਕੰਮ ਤਾਂ ਹੈ।
ਇਹ ਤਾਂ ਐ ਵੀ ਜਿਹੜੇ ਪੁਰਾਣੇ, ਹਾਂ, ਲਿਫਟ ਵਾਲੇ ਨੂੰ ਕਿਸੇ ਨੇ ਪਾਇਆ ਹੋਇਆ ਫਿਰ ਨਵਾਂ ਵੀ ਜਿਹਦਾ ਲਿਫਟ ਵਾਲੇ ਟਰਾਲੇ ਨੂੰ ਕਰੇ। ਉਹ ਕਿਸੇ ਨੇ ਵੀ ਨਹੀਂ, ਨਵੇਂ ਹੀ ਆ ਸਾਰਿਆਂ ਕੋਲ।
ਦੇਖੂੰਗਾ, ਹਲੇ ਗਾਂਹ ਵਾਲੇ ਸਾਲ ਪਰ ਗਿਆ ਕੰਮ।
ਗੁੱਸਾ ਨਾ ਖਿਲਾ ਦਿਓ ਕਿਤੇ, ਹੁਣੀ ਅੱਜ ਗਡਾਈ ਕਰਾਈ ਕਿਤੇ ਥੱਲੇ ਤੇ ਜਾ ਕੇ।
ਟੁੱਟਦਾ ਬਈ ਇਹਨੇ।
ਮੈਂ ਇਹਨੂੰ ਬਹੁਤ ਜ਼ੋਰ ਲਾਇਆ, ਮੈਂ ਕਿਹਾ ਪੱਟ ਦੇ ਇਹਨੂੰ।
ਕਾਲੇ ਇੱਕ ਗਲਤੀ ਹੋ ਗਈ ਉਦਣ, ਜਿੱਦਣ ਜਿੱਦਾਂ ਖੰਭੇ ਗੱਡੇ ਆ, ਜਿਹੜੇ ਖੰਭੇ ਆਪਾਂ ਨੇ ਖੂੰਜੇ 'ਚ ਗੜਾਏ ਆ, ਉਹ ਪਰੇ ਕਰਕੇ ਗਡਾਉਣੇ ਯਾਰ ਥੋੜੇ ਜਿਹੇ।
ਤੇ ਖੰਭੇ ਹਟਾ ਦੇ।
ਨਹੀਂ, ਥੋੜੀ ਜਿਹੀ ਗਲਤੀ ਐ ਹੋ ਗਈ, ਮੈਂ ਆਪਣਾ ਹੀ ਰਸਤਾ ਬਣਾ ਦੇਣਾ ਤਾ ਖੇਤ ਚੋਂ।
ਉਰੇ?
ਹਾਂ, ਇਹਦਾ ਲੋਟ ਆ ਜਾਣਾ ਤਾ ਕੰਮ।
ਹੁਣ ਮੇਰੇ ਦਿਮਾਗ 'ਚ ਆਉਂਦਾ, ਉਦੋਂ ਤਾਂ ਕਰਨੇ ਤਿਆਰ ਤੇ ਵੀ ਜਿੱਥੇ ਮਰਜ਼ੀ ਕਰਾ ਦਾ ਜੀ ਕਹਿੰਦਾ। ਪਿੱਛੇ ਕਰਕੇ ਗੜਾ ਦੇਣੇ ਮੈਂ।
ਨਾ, ਕਿਹੜੇ ਖੰਭੇ ਕਿੱਥੇ ਕਹਿੰਦਾ?
ਟਰਾਂਸਫਾਰਮਰ ਵਾਲਾ ਕਹਿੰਦਾ ਇਹ।
ਘਰ ਨੂੰ।
ਕਹਿੰਦਾ ਮੇਰਾ ਰਸਤਾ ਚੜ੍ਹ ਜਾਣਾ ਤਾਂ ਨਹੀਂ।
ਖੂੰਜੇ 'ਚ ਨਹੀਂ ਗੜਾਉਂਦਾ, ਮੈਂ ਆਪਣਾ ਹੀ ਰਸਤਾ ਰੱਖਣਾ ਤਾ।
ਚੱਲ ਚੱਲ ਲੱਲੀ, ਆਜਾ, ਮੁੜ ਕੇ ਤੈਨੂੰ ਠੰਡਾ ਪਾਣੀ ਪਿਲਾਈਏ। ਆ ਜਾ। ਓਏ, ਤੈਨੂੰ ਪਿਲਾਣਾ ਠੰਡਾ ਪਾਣੀ, ਮੁੜ ਕੇ ਠੰਡਾ ਪਿਲਾਉਂਦੇ ਤੈਨੂੰ।
ਲੈ। ਲਓ ਜੀ ਬਾਈ, ਕਰਾਉਂਦੇ ਆ ਕੰਡਾ ਹੁਣ, ਦੇਖਦੇ ਆ ਵੀ ਟਰੈਕਟਰ ਟਰਾਲਾ ਪੂਰਾ ਆਉਂਦਾ ਕਿ ਨਹੀਂ।
ਉਧਰ ਕਰਾਇਆ ਤਾਂ।
ਦੇਖਦੇ ਆ, ਨਾਲੇ ਫਰਕ ਵੀ ਕੁਛ ਨਹੀਂ ਰਹਿਣਾ। ਵਾਹ, ਖੜ ਜਾ ਬਹਿ ਦੇ। ਦੇਖਦੇ ਆ ਜੀ ਹੁਣ। ਹਾਂ ਫਿਰ। ਆਹ ਫਰਕ ਆ ਬਾਈ, ਥੋੜਾ ਥੋੜਾ ਜਿਹਾ ਹੈਗਾ ਫਰਕ। ਆ ਗਿਆ ਜੀ, ਆ ਗਿਆ। ਨਾ ਨਾ, ਆ ਗਿਆ। ਹਾਂ, ਗਾਹਾਂ ਕਰਾਂ ਥੋੜਾ ਜਿਹਾ। ਹੈਂ?
ਠੀਕ ਆ।
ਬਸ ਠੀਕ ਆ, ਆ ਗਿਆ। ਲਓ ਜੀ, ਓਕੇ ਆ।
ਕਰਤਾ ਜੀ, 18 ਫੁੱਟਾ ਵੀ ਓਕੇ ਹੈ।
ਹਾਂ, ਦੱਸ ਦੀਂ ਬਿੰਦਰ ਨੂੰ ਪ੍ਰਧਾਨ ਜੀ ਹੁਣ, ਕਹ ਭਾਈ 18 ਫੁੱਟੇ ਤੋਲਦਾ ਉਰੇ।
ਹੋਰ ਕੀ।
ਉਹ ਤੋਲਦਾ ਨਹੀਂ ਹੈਗਾ, ਕਹਿੰਦਾ 18 ਚੁੱਕਦਾ ਨਹੀਂ ਕਹਿੰਦਾ।
ਤੇਰੇ ਸਾਹਮਣੇ 18 ਚੁੱਕਦਾ ਅੱਜ।
ਚਲੋ ਦੇਖਦੇ ਆ ਬਾਈ ਕਿੰਨਾ ਹੋਇਆ ਇਹ। ਪਤਾ ਨਹੀਂ, ਮੇਰੇ ਵਾਲੇ ਨਾਲ ਤੇ 9 ਕੁਇੰਟਲ ਦਾ ਫਰਕ ਆ ਟਰੈਕਟਰ ਦਾ।
ਭਾਰਾ ਤੇਰੇ ਵਾਲਾ?
ਹਾਂ।
ਹਾਂ।
9, 10 ਕੁਇੰਟਲ ਆ ਪੂਰਾ, ਇਹ 25 ਆ, ਮੇਰਾ 70 70 ਹੁੰਦਾ ਹੈ ਇਹਦੇ ਨਾਲ।
ਹਾਂ ਹਾਂ।
10 ਕੁਇੰਟਲ ਪੂਰਾ ਭਾਰਾ ਟਰੈਕਟਰ ਆ। ਇਹਦੇ ਫਿਰ ਛਤਰੀ ਵੀ ਨਹੀਂ, ਵੇਟ ਵੀ ਨਹੀਂ ਹੈਗੇ।
ਹਾਂ, ਵੇਟ ਵੀ ਨਹੀਂ, ਛਤਰੀ ਵੀ ਨਹੀਂ ਹੈਗੀ।
ਉਹਦਾ ਫਰਕ ਪੈ ਜਾਂਦਾ।
ਟਰੈਕਟਰ ਵੀ ਭਾਰਾ ਤੇਰੇ ਵਾਲਾ।
10 ਕੁਇੰਟਲ ਦਾ ਫਰਕ ਆ। ਹੁਣ ਮੰਨ ਲੈ 3 ਕੁਇੰਟਲ ਵੇਟ ਨਿਕਲ ਗਏ, ਕੁਇੰਟਲ ਛਤਰੀ ਨਿਕਲ ਗਈ, ਫਿਰ ਬਕਸਾ ਵੀ ਨਿਕਲ ਗਿਆ।
ਹਾਂ ਹਾਂ।
5 ਕੁ ਕੁਇੰਟਲ ਦਾ ਫਰਕ ਪੈਣਾ ਵਜਨ 'ਚ।